ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਪੂਰੇ ਦਾ ਪੂਰਾ ਭਾਰਤ ਤੇ ਪੂਰੇ ਦਾ ਪੂਰਾ pakistan ਜਸ਼ਨ ਮਨਾ ਰਿਹਾ ਸੀ ਗੋਰਿਆਂ ਤੋਂ ਆਜ਼ਾਦੀ ਮਿਲਣ ਦਾ, ਪਰ ਸਾਡਾ ਪੰਜਾਬ ਫੁੱਟ ਫੁੱਟ ਰੋ ਰਿਹਾ ਸੀ। ਤੁਹਾਨੂੰ ਪਤਾ ਕਿਉਂ? ਅੱਜ ਮੈਂ ਤੁਹਾਨੂੰ ਪੂਰੀ ਦੀ ਪੂਰੀ ਕਹਾਣੀ ਦੱਸੂੰਗਾ ਜੋ ਮੈਂ ਸਾਡੇ ਬਜ਼ੁਰਗਾਂ ਤੋਂ ਸੁਣੀ ਹੈ। ਕਿਤਾਬਾਂ ਲਿਖਣ ਵਾਲੇ ਸੁਣੀਆਂ ਸੁਣਾਈਆਂ ਗੱਲਾਂ ਕਰ ਗਏ ਹੈ, ਮੈਂ ਤੁਹਾਨੂੰ ਰਿਐਲਿਟੀ ਦੱਸਦਾ ਜੋ ਸਾਡੇ ਬਜ਼ੁਰਗਾਂ ਨੇ ਆਪਣੇ ਤਨ ਤੇ ਹੰਢਾਈ ਹੈ, ਉਹਨਾਂ ਨੇ ਸਾਨੂੰ ਦੱਸੀ ਅੱਗੇ। ਕਿਉਂਕਿ ਮੇਰਾ ਪਿੰਡ ਜ਼ਿਲ੍ਹਾ ਸਿਆਲਕੋਟ ਜੋ ਹੁਣ pakistan ਦੇ ਵਿੱਚ ਹੈ, ਉਹ ਸੀ ਸਾਡਾ ਪਿਛੋਕੜ, ਸਾਡੇ ਬਜ਼ੁਰਗਾਂ ਦਾ ਪਿੰਡ ਢਿੱਲਮ ਬਲੱਗਣ ਸੀ, ਜ਼ਿਲ੍ਹਾ ਸਿਆਲਕੋਟ। ਬਾਪੂ ਜੀ ਦੱਸਦੇ ਸੀ ਕਿ ਅਸੀਂ ਸਾਰੇ ਖੁਸ਼ ਸੀ ਕਿ ਹੁਣ ਸਾਡਾ ਦੇਸ਼ ਆਜ਼ਾਦ ਹੋ ਗਿਆ, ਹੁਣ ਅਸੀਂ ਆਜ਼ਾਦੀ ਨਾਲ ਰਹਾਂਗੇ, ਗੋਰਿਆਂ ਦੇ ਅੱਤਿਆਚਾਰ ਤੋਂ ਬਚਾਂਗੇ, ਅਸੀਂ ਚਲੋ ਤਰੱਕੀ ਕਰਾਂਗੇ ਜ਼ਿੰਦਗੀ 'ਚ, ਜਿਹੜੇ ਸੁਪਨੇ ਅਧੂਰੇ ਰਹਿ ਗਏ ਉਹ ਅਸੀਂ ਕਰਾਂਗੇ, ਕਿਉਂਕਿ ਬਹੁਤ ਤਰ੍ਹਾਂ ਦੇ ਟੈਕਸ ਲਾਏ ਹੋਏ ਸੀ ਗੋਰਿਆਂ ਨੇ, ਚਲੋ ਨਿਜਾਤ ਮਿਲ ਜੂਗੀ। ਕਹਿੰਦੇ ਅਸੀਂ ਜਸ਼ਨਾਂ ਦੀਆਂ ਤਿਆਰੀਆਂ ਕਰਦੇ ਹੀ ਸੀ ਆਜ਼ਾਦੀ ਮਿਲਣ ਦੀਆਂ, ਕਿਉਂਕਿ ਦੇਖੋ ਦੋ ਸੌ ਸਾਲ ਬਾਅਦ ਆਜ਼ਾਦੀ ਮਿਲੀ ਹੈ। ਜਸ਼ਨ ਦੀਆਂ ਤਿਆਰੀਆਂ ਕਰ ਰਹੇ ਆ ਤੇ ਅਚਾਨਕ ਇੱਕ ਖਬਰ ਮਿਲਦੀ ਆ ਰੇਡੀਓ ਤੇ ਕਿ ਇੱਕ ਨਵਾਂ ਦੇਸ਼ pakistan ਬਣਨ ਜਾ ਰਿਹਾ ਹੈ। ਜੋ ਵੀ ਸਿੱਖ pakistan ਦੇ ਜੋ ਏਰੀਆ ਦੱਸਿਆ ਉਹਨਾਂ ਨੇ ਕਿ ਹਿੰਦੁਸਤਾਨ ਦੇ ਇਸ ਉੱਤਰੀ ਏਰੀਏ ਵਿੱਚ ਰਹਿੰਦੇ ਆ, ਉਹ ਇੱਥੋਂ ਉੱਜੜ ਕੇ ਚੱਲ ਜਾਣ, ਤੁਹਾਨੂੰ ਜ਼ਮੀਨਾਂ ਤੇ ਘਰ ਦਿੱਤੇ ਜਾਣਗੇ ਹਿੰਦੁਸਤਾਨ ਦੇ ਵਿੱਚ, ਜੋ ਕਿ ਹੁਣ ਭਾਰਤ 'ਚ ਏਰੀਆ, ਤੁਸੀਂ ਇਹ ਛੱਡ ਕੇ ਚੱਲ ਜਾਓ। ਸੋਚ ਕੇ ਦੇਖੋ, ਜਸ਼ਨ ਮਨਾ ਰਹੇ ਆ ਰਾਤ ਨੂੰ ਆਜ਼ਾਦੀ ਦਾ, ਤੇ ਉਦੋਂ ਹੀ ਖਬਰ ਮਿਲ ਜੇ ਕਿ ਇਹ ਘਰ ਛੱਡ ਕੇ ਜਾਣਾ ਪੈਣਾ ਤੁਹਾਨੂੰ। ਸਾਡੀਆਂ ਮਾਵਾਂ ਨੇ ਉੱਥੇ ਹੀ ਮੱਝਾਂ, ਕੁੱਤੇ, ਜੋ ਕੁਛ ਵੀ ਸੀ ਉੱਥੇ ਬੰਨਿਆ ਹੀ ਰਹਿ ਗਿਆ। ਸਿਰਫ ਕੁਝ ਸੋਨਾ ਨਾਲ ਲੈ ਕੇ ਗਏ ਵੀ ਚਲੋ ਅੱਗੇ ਕੰਮ ਆ ਜਾਊਗਾ। ਖਾਣ ਨੂੰ ਰੋਟੀ ਜਿਹਨੇ ਪਕਾ ਲਈ ਸੀ ਉਹ ਪੱਕੀ ਰਹਿ ਗਈ, ਤੇ ਜਿਹਦੇ ਕੋਲ ਭੁੱਖਾ ਸੀਗਾ ਉਹ ਭੁੱਖਾ ਹੀ ਰਹਿ ਗਿਆ। ਮੇਰੇ ਦਾਦਾ ਜੀ ਦੱਸਦੇ ਸੀ, ਅਸੀਂ ਤਾਂ ਕਹਿੰਦੇ ਗਾਜਰਾਂ ਚੱਕ ਲਈਆਂ ਕੱਚੀਆਂ, ਸਬਜ਼ੀ ਬਣਾਉਣ ਦਾ ਟਾਈਮ ਸੀ ਵੀ ਰਸਤੇ 'ਚ ਹੀ ਖਾਂਦੇ ਜਾਵਾਂਗੇ। ਜਦੋਂ ਕਾਫਲਾ ਉੱਥੋਂ ਤੁਰਿਆ ਤਾਂ ਸਾਡਾ ਸਭ ਤੋਂ ਲਾਸਟ 'ਤੇ ਸੀ, ਕਿਉਂਕਿ ਮੇਰੇ ਬਾਪੂ ਜੀ ਉਹਨਾਂ ਨੂੰ ਲੱਗਦਾ ਸੀ ਕਿ ਸਾਡਾ ਇਹ ਜਿਹੜਾ ਮਸਲਾ ਵਾ ਇਹ ਨਿਬੜ ਜੂਗਾ, ਸਾਨੂੰ ਸ਼ਾਇਦ ਜਾਣ ਦੀ ਲੋੜ ਨਹੀਂ ਪਊਗੀ। ਪਰ ਲਾਗਲੇ ਪਿੰਡ ਦੇ ਕੁਝ ਚੰਗੇ ਜਿਹੜੇ ਮੁਸਲਿਮ ਭਰਾ ਸੀਗੇ ਉਹਨਾਂ ਦੇ, ਉਹਨਾਂ ਨੇ ਦੱਸਿਆ ਆ ਕੇ ਕਿ ਤੁਹਾਨੂੰ ਜਾਣਾ ਪੈਣਾ ਜੀ ਹੁਣ ਇੱਥੋਂ। ਮਜਬੂਰਨ ਹੋ ਕੇ ਸਾਡੇ ਬਜ਼ੁਰਗਾਂ ਨੂੰ ਆਪਣਾ ਘਰ-ਬਾਰ, ਬਣਿਆ ਬਣਾਈਆਂ ਹਵੇਲੀਆਂ, ਜ਼ਮੀਨਾਂ ਸਭ ਕੁਝ ਛੱਡ ਕੇ ਇੱਕ ਛੋਟੇ ਜਿਹਾ ਗੱਡਾ ਲੈ ਕੇ ਗੱਡੇ 'ਤੇ ਉਹ ਰਵਾਨਾ ਹੋ ਗਏ ਆ। ਕੋਈ ਪਤਾ ਨਹੀਂ ਕਿੱਧਰ ਨੂੰ ਜਾਣਾ। ਰਸਤੇ ਦੇ ਵਿੱਚ ਖੂਹਾਂ ਦੇ ਵਿੱਚ ਜ਼ਹਿਰ ਮਿਲਾ ਦਿੱਤਾ ਗਿਆ, ਜਿਹੜੇ ਪਾਣੀ ਪੀਣ ਵਾਲੇ ਖੂਹ ਸੀ, ਵੀ ਭੁੱਖੇ ਪਿਆਸੇ ਆਪ ਹੀ ਮਰ ਜਾਣਗੇ, ਨਾ ਇਹ ਪਸ਼ੂਆਂ ਨੂੰ ਪਾਣੀ ਪਿਆ ਸਕਣ ਕਿਉਂਕਿ ਗੱਡਿਆਂ 'ਤੇ ਆ ਰਹੇ ਸੀ ਸਾਰੇ, ਤੇ ਨਾ ਇਹ ਖੁਦ ਪਾਣੀ ਪੀ ਸਕਣ। ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨਾਲ ਆ ਰਹੀਆਂ ਸੀ, ਉਹਨਾਂ ਦੇ ਚੁੰਨੀ ਦੇ ਲੜਾਂ ਨਾਲ ਜ਼ਹਿਰ ਦੀਆਂ ਪੁੜੀਆਂ ਬੰਨ੍ਹ ਦਿੱਤੀਆਂ ਗਈਆਂ ਵੀ ਜਦੋਂ ਦੰਗੇ ਵਾਲੇ ਤੁਹਾਡੇ 'ਤੇ ਰਸਤੇ 'ਚ ਹਮਲਾ ਕਰਨਗੇ, ਤੁਸੀਂ ਇਹ ਜ਼ਹਿਰ ਖਾ ਕੇ ਮਰ ਜਾਣਾ, ਤੁਹਾਡੀ ਇੱਜ਼ਤ ਬਚਣੀ ਚਾਹੀਦੀ ਹੈ, ਜਾਨ ਬਚੇ ਨਾ ਬਚੇ। ਤੇ ਇਹ ਹੋਇਆ ਵੀ। ਰਸਤੇ ਦੇ ਵਿੱਚ ਜਦੋਂ ਸਾਡੇ ਪਿੰਡ ਵਾਲੇ ਕਾਫਲੇ 'ਤੇ ਹੱਲਾ ਹੋਇਆ ਸੀ, ਦੰਗੇ ਵਾਲੇ ਜਦੋਂ ਹਥਿਆਰ ਲੈ ਕੇ ਆਏ, ਤਾਂ ਬਹੁਤ ਸਾਰੀਆਂ ਸਾਡੀਆਂ ਜਿਹੜੀਆਂ ਉਸ ਸਮੇਂ ਦੀਆਂ ਔਰਤਾਂ ਸੀਗੀਆਂ, ਉਹਨਾਂ ਨੇ ਜ਼ਹਿਰ ਖਾ ਲਿਆ ਤੇ ਕੁਝ ਕੁ ਨੇ ਉੱਥੇ ਲੱਗ ਗਈ ਖੂਹ ਸੀ ਜਿਹੜਾ ਜ਼ਹਿਰੀਲਾ, ਉਹਦੇ ਵਿੱਚ ਛਾਲਾਂ ਮਾਰ ਕੇ ਆਪਣੀ ਇੱਜ਼ਤ ਬਚਾਉਣ ਖਾਤਰ ਜਾਨ ਦੇਤੀ, ਕਿਉਂਕਿ ਜ਼ਿੰਦਗੀ ਤੋਂ ਜ਼ਿਆਦਾ ਇੱਜ਼ਤਾਂ ਪਿਆਰੀਆਂ ਹੁੰਦੀਆਂ ਸੀ ਉਸ ਸਮੇਂ ਦੇ ਵਿੱਚ। ਜਦੋਂ ਹੱਲਾ ਪੈਂਦਾ ਸੀਗਾ ਕਾਫਲੇ ਦੇ ਉੱਤੇ ਤਾਂ ਲੋਕ ਭੱਜ ਕੇ ਕਮਾਦ ਜਾਂ ਚਰੀ ਦੇ ਵਿੱਚ ਲੁੱਕ ਜਾਂਦੇ ਸੀ, ਚਰੀਆਂ ਮੌਜੂਦਾ ਫਸਲਾਂ ਸੀ। ਪਰ ਛੋਟੇ ਛੋਟੇ ਬੱਚੇ ਸੀ ਯਾਰ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕੀ ਹੋ ਰਿਹਾ। ਉਹ ਬੱਚੇ ਜਦੋਂ ਰੋਂਦੇ ਸੀ ਨਾ ਤਾਂ ਦੰਗੇ ਵਾਲਿਆਂ ਨੂੰ ਪਤਾ ਲੱਗ ਜਾਂਦਾ ਸੀਗਾ ਕਿ ਉੱਥੇ ਇਹ ਲੁਕੇ ਹੋਏ ਆ, ਬੱਚਾ ਰੋ ਰਿਹਾ, ਤਾਂ ਲੋਕੇਸ਼ਨ ਦਾ ਪਤਾ ਲੱਗ ਲੱਗ ਜਾਂਦਾ ਸੀ। ਮਾਵਾਂ ਨੇ ਆਪਣੇ ਜਿਗਰ ਦਿਆਂ ਟੁਕੜਿਆਂ ਨੂੰ ਆਪਣੇ ਹੱਥੀਂ ਮਾਰਿਆ ਸੀ ਛੋਟੇ ਛੋਟੇ ਬੱਚਿਆਂ ਨੂੰ, ਕਿ ਇਹ ਰੋ ਪਏ ਤਾਂ ਅਸੀਂ ਸਾਰੇ ਮਾਰੇ ਜਾਵਾਂਗੇ। ਇਸ ਕਰਕੇ ਬਹੁਤ ਸਾਰੀਆਂ ਮਾਵਾਂ ਨੇ ਪੱਥਰ ਰੱਖ ਕੇ ਦਿਲ ਤੇ ਛੋਟੇ ਛੋਟੇ ਬੱਚਿਆਂ ਨੂੰ ਆਪਣੇ ਹੱਥੀਂ ਮਾਰਿਆ ਸੀ। ਆਜ਼ਾਦੀ ਸੌਖੀ ਨਹੀਂ ਮਿਲੀ, ਇਹ ਵੰਡ ਹੋਈ ਆ ਜਿਹੜਾ, ਇਹ ਸੌਖੀ ਨਹੀਂ ਮਿਲੀ। ਮੁੱਦਾ ਸਾਰਾ ਸੀਗਾ ਰੈੱਡ ਕਲੀਫ ਦਾ। ਰੈੱਡ ਕਲੀਫ ਨੂੰ ਕਦੇ ਪਤਾ ਹੀ ਨਹੀਂ, ਉਹਨੂੰ ਕਦੇ ਇੰਡੀਆ ਨਹੀਂ ਸੀ ਆਇਆ ਜ਼ਿੰਦਗੀ ਦੇ ਵਿੱਚ। ਉਹ ਉਹਨੇ ਬਸ ਹੈਲੀਕਾਪਟਰ 'ਚ ਇੱਕ ਵਾਰ ਏਰੀਆ ਜਿਹਾ ਦੇਖਿਆ ਤੇ ਖਿੱਚਤੀ ਲਾਈਨ। ਤੇ ਲਾਈਨ ਕਿੱਥੇ ਖਿੱਚੀ ਤੁਸੀਂ ਹਿਸਾਬ ਲਾਓ, ਇੰਡੀਆ ਦਾ ਨਕਸ਼ਾ ਦੇਖਿਓ, ਬੰਗਲਾਦੇਸ਼ ਇੰਡੀਆ ਦੇ ਨਕਸ਼ੇ 'ਚ ਬਿਲਕੁਲ ਪਿੱਛੇ ਜਿਹੇ ਆ ਪੂੰਛ ਜੀ ਤੇ। ਤੇ ਆਹ ਜਿਹੜੇ ਏਰੀਏ 'ਚ ਹੁਣ pakistan ਬਣਿਆ ਹੈ, ਇੱਥੇ ਤਾਂ ਜ਼ਿਆਦਾ ਹਿੰਦੂ ਤੇ ਸਿੱਖ ਕਮਿਊਨਿਟੀ ਰਹਿੰਦੀ ਸੀ। ਇੱਥੇ pakistan ਆਹ ਹਿੱਸੇ 'ਚ ਬਣਾਉਣ ਦੀ ਤੁੱਕ ਨਹੀਂ ਸੀ ਬਣਦੀ। pakistan ਬਣਾਉਂਦੇ ਯੂਪੀ ਸਾਈਡ, ਲਖਨਊ ਸਾਈਡ, ਜਿੱਥੇ ਕਿ ਮੁਸਲਿਮ ਕਮਿਊਨਿਟੀ ਜ਼ਿਆਦਾ ਹੈ। ਪਰ ਇਹਨਾਂ ਨੇ ਨਹੀਂ, ਇਹਨਾਂ ਨੇ ਵੰਡਣਾ ਸੀ ਪੰਜਾਬ, ਕਿਉਂਕਿ ਉਸ ਸਮੇਂ ਦੀਆਂ ਸਰਕਾਰਾਂ ਨੂੰ ਡਰ ਸੀ ਕਿ ਇਹ ਪੰਜਾਬੀ ਨੇ ਜਿਹੜੇ ਹਿੰਦੂ ਨੇ, ਚਾਹੇ ਇਹ ਪੰਜਾਬੀ ਸਿੱਖ ਨੇ, ਪਰ ਇਹ ਪੰਜਾਬੀ ਨੇ, ਇੱਕ ਲੜਾਕੂ ਕੌਮ ਹੈ ਪੰਜਾਬੀਆਂ ਦੀ, ਇਹਨਾਂ ਨੇ ਸਾਡੇ ਪੈਰ ਨਹੀਂ ਲੱਗਣ ਦੇਣੇ। ਜਿਨ੍ਹਾਂ ਨੇ ਤੇ ਗਾਂਧੀ ਨੇ ਸਲਾਹ ਕੀਤੀ ਵੀ ਪ੍ਰਧਾਨ ਮੰਤਰੀ ਕੌਣ ਬਣੂਗਾ, ਗਾਂਧੀ ਕਹਿੰਦਾ ਜੀ ਸਾਡੇ ਵਾਲਾ ਬਣੂਗਾ ਨਹਿਰੂ, ਉਹ ਕਹਿੰਦਾ ਜੀ ਮੈਂ ਬਣਨਾ। ਫੇਰ ਇਹਨਾਂ ਨੇ ਦੋ ਮੁਲਕ ਬਣਾ ਲਏ ਵੀ ਤੂੰ ਉਹਦਾ ਬਣ ਜੀ ਤੇ ਮੈਂ ਇਹਦਾ ਬਣ ਜੂਗਾ। ਆਪਣਾ ਕਲੇਸ਼ ਮੁਕਾਉਣ ਦੀ ਖਾਤਰ ਦੋਹਾਂ ਜਣਿਆਂ ਨੇ ਕਲੇਸ਼ ਪਵਾਤਾ, ਵੀਹ ਲੱਖ ਬੰਦਾ ਮਰਵਾਇਆ ਦੋ ਬੰਦਿਆਂ ਨੇ। ਗੋਰਿਆਂ ਨੂੰ ਅੱਗੇ ਡਰ ਸੀ ਵੀ ਸਭ ਤੋਂ ਬਾਗੀ ਪੰਜਾਬੀ ਨੇ, ਇਹਨਾਂ ਦੇ ਸਭ ਤੋਂ ਵੱਧ ਵਰਲਡ ਵਾਰ ਜਿੰਨੀਆਂ ਵੀ ਹੋਈਆਂ ਨੇ, ਅਸੀਂ ਮਾਣ ਮਹਿਸੂਸ ਕਰਦੇ ਹਾਂ ਸਾਡੇ ਪੰਜਾਬੀ ਵਰਲਡ ਵਾਰਾਂ 'ਚ ਲੜੇ ਆ। ਉਹ ਉਹਨਾਂ ਲੜਾਈਆਂ ਨੇ ਭਾਵੇਂ ਅਸੀਂ ਗੋਰਿਆਂ ਦੇ ਹੱਕ 'ਚ ਹੀ ਲੜੇ ਹਾਂ ਵਰਲਡ ਵਾਰ, ਪਰ ਉਹਨਾਂ ਨੂੰ ਪਤਾ ਸੀ ਕਿ ਇਹ ਸਭ ਤੋਂ ਸਟਰੋਂਗ ਆਰਮੀ ਇਹਨੂੰ ਖਤਮ ਕਰਨਾ ਪੈਣਾ। ਜੇ ਇਹ ਇਕੱਠੇ ਹੋ ਗਏ ਇਹਨਾਂ ਨੇ ਬਾਗੀ ਹੋ ਜਾਣਾ, ਇਹਨਾਂ ਨੇ ਇੱਕ ਅਲੱਗ ਮੁਲਕ ਬਣਾ ਲੈਣਾ ਪੰਜਾਬੀਆਂ ਨੇ। ਇਹ ਨਹੀਂ ਹੈਗਾ ਵੀ ਇਕੱਲੇ ਸਿੱਖ, ਹਿੰਦੂ ਵੀ ਨੇ ਵਿੱਚ, ਪਠਾਣ ਵੀ ਨੇ, ਮੁਸਲਿਮ ਵੀ ਨੇ, ਇਹਨਾਂ ਨੇ ਰਲ ਮਿਲ ਕੇ ਪੰਜਾਬੀਆਂ ਦਾ ਖੂਨ ਬਾਗੀ ਹੈ, ਇਹ ਬਹੁਤ ਜੋਸ਼ੀਲੇ ਨੇ, ਇਹਨਾਂ ਨੇ ਇੱਕ ਅਲੱਗ ਮੁਲਕ ਬਣਾ ਲੈਣਾ। ਇਹਨਾਂ ਨੇ ਕੰਡੇ ਵਾਲੀ ਤਾਰ ਵਿਛਾਤੀ ਉਸ ਰਸਤੇ ਦੇ ਵਿੱਚ ਵੀ ਪੰਜਾਬ ਨੂੰ ਹੀ ਵੰਡੋ। ਫਿਰ ਉਸ ਤੋਂ ਬਾਅਦ ਪਾਣੀ ਖੋਹੇ ਗਏ ਸਾਡੇ, ਪਾਣੀ ਵੰਡ ਦਿੱਤੇ ਗਏ। ਭਾਰਤ ਦੇ ਵਿੱਚੋਂ ਇੱਕ ਇਕੱਲਾ ਪੰਜਾਬ ਹੈ ਜਿੱਥੇ ਮੋਟਰਾਂ ਦਾ ਬਿੱਲ ਮਾਫ ਕੀਤਾ ਗਿਆ। ਪਤਾ ਕਿਉਂ? ਕਿਉਂਕਿ ਧਰਤੀ ਹੇਠਲਾ ਪਾਣੀ ਖਤਮ ਕਰਨਾ ਉਹਨਾਂ ਨੇ। ਇਹ ਜਿਹੜੀਆਂ ਪਲੈਨਿੰਗਾਂ ਹੁੰਦੀਆਂ ਨੇ ਇਹ ਪੰਜਾਹ ਸੱਠ ਸਾਲ ਪਹਿਲਾਂ ਹੀ ਸਟਾਰਟ ਹੋ ਜਾਂਦੀਆਂ ਨੇ, ਕਿਉਂਕਿ ਜਿਹੜੇ ਕੰਡੇ ਬੀਜਦੇ ਆ ਨਾ, ਫਿਰ ਉਹ ਕੰਡਿਆਂ ਦੇ ਰੁੱਖ ਬਣਨ ਨੂੰ ਟਾਈਮ ਲੱਗਦਾ।
ਸਾਡੇ ਵਾਲੇ ਅਸੀਂ ਕੋਈ ਸਰਕਾਰਾਂ ਦੇ ਮਾਸੀ ਦੇ ਮੁੰਡੇ ਨਹੀਂ ਵੀ ਸਾਡੇ ਨਾਲ ਬਹੁਤੀ ਲਿਹਾਜ਼ ਆ ਪੰਜਾਬ ਨਾਲ, ਬਾਕੀਆਂ ਤੋਂ ਬਿੱਲ ਲੈ ਰਹੇ ਆ ਮੋਟਰਾਂ ਦਾ, ਸਾਡੇ ਤੋਂ ਨਹੀਂ। ਸਾਡੇ ਪਾਣੀ ਖਤਮ ਕਰਦੇ ਆ, ਸਗੋਂ ਕਰੀ ਜਾਣ। ਚਲੋ ਉੱਧਰ ਬਾਅਦ ਚ ਆਵਾਂਗੇ, ਆਪਾਂ ਵੰਡ ਵਾਲੇ ਪਾਸੇ ਚੱਲੀਏ। ਜਦੋਂ ਸਾਡਾ ਪਿੰਡ ਅਟਾਰੀ ਲਾਗੇ ਆਇਆ, ਪਿੱਛੋਂ ਦੁੱਖ ਸਹਿੰਦਾ ਹੋਇਆ, ਅੱਧਾ ਪਿੰਡ ਤਾਂ ਖਤਮ ਹੋ ਗਿਆ, ਅੱਧਾ ਆਇਆ, ਤਾਂ ਅਟਾਰੀ ਵਿਖੇ ਜਦੋਂ ਗੰਨੇ ਚੂਪਣ ਲੱਗੇ ਨਾ, ਤਾਂ ਲੋਕਾਂ ਨੇ ਸਾਨੂੰ ਗੰਨੇ ਨਹੀਂ ਚੂਪਣ ਦਿੱਤੇ। ਕਹਿੰਦੇ ਜਿਹੜੇ ਵਸਨੀਕ ਸੀ ਪੰਜਾਬ ਦੇ, ਸਾਡੇ ਹੀ ਭਰਾ ਸਿੱਖ, ਕਹਿੰਦੇ ਆ ਗਏ ਤੁਸੀਂ ਉੱਧਰੋਂ, ਤੁਸੀਂ ਸਾਡੀਆਂ ਜ਼ਮੀਨਾਂ ਮੱਲੋਗੇ, ਤੁਸੀਂ ਕਬਜ਼ੇ ਕਰੋਗੇ, ਤੁਸੀਂ ਲਟੇਰੇ ਹੋ। ਸਾਡੇ ਪਿੰਡ ਦਿਆਂ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਬੱਚਾ ਨਹੀਂ ਦੇਖਿਆ, ਕੋਈ ਜਵਾਨ ਨਹੀਂ ਦੇਖਿਆ, ਗੰਨੇ ਨਹੀਂ ਚੂਪਣ ਦਿੱਤੇ ਗਏ। ਸਾਡਾ ਪਿੰਡ ਭੁੱਖੇ ਭਾਣੇ ਰਸਤੇ ਦੇ ਵਿੱਚ ਪਿੰਡਾਂ 'ਚੋਂ ਰੋਟੀ ਖਾਣ ਨੂੰ ਮੰਗਦੇ ਰਹੇ, ਕਿਸੇ ਨੇ ਰੋਟੀ ਨਹੀਂ ਦਿੱਤੀ। ਫਿਰ ਰੋਂਦੇ ਧੋਂਦੇ ਹਰਿਆਣੇ ਦੇ ਪਿੰਡ ਸੈਂਤਲੀ 'ਚ ਪਹੁੰਚੇ, ਜਿੱਥੇ ਸਾਨੂੰ ਜ਼ਮੀਨ ਅਲਾਟ ਕੀਤੀ ਸੀ ਸਰਕਾਰ ਨੇ। ਜਦੋਂ ਸੈਂਤਲੀ ਪਹੁੰਚੇ, ਸੈਂਤਲੀ ਵਾਲਿਆਂ ਨੇ ਕਬਜ਼ਾ ਕੀਤਾ ਸੀ ਉਸ ਸਮੇਂ, ਜਿਹੜੇ ਮੁਸਲਿਮ pakistan ਮੂਵ ਹੋਏ ਸੀ ਉਹਨਾਂ ਦੀ ਜ਼ਮੀਨਾਂ 'ਤੇ, ਉਹ ਕਹਿੰਦੇ ਅਸੀਂ ਨਹੀਂ ਜ਼ਮੀਨ ਛੱਡਦੇ। ਉੱਥੇ ਸਾਡੇ ਪਿੰਡ ਦੇ ਤੇ ਉਸ ਪਿੰਡ ਦਾ ਟਾਕਰਾ ਹੋਇਆ। ਸਾਡਾ ਪਿੰਡ ਤਾਂ ਯਾਰ ਪਹਿਲਾਂ ਹੀ ਅੱਧਾ ਰਹਿ ਗਿਆ ਸੀ, ਭੁੱਖ ਨਾਲ ਅੱਧੇ ਮਰੇ ਹੋਏ ਸੀ ਵਿਚਾਰੇ। ਉਹ ਅੱਧ ਮਰਿਆਂ ਦੇ ਉੱਤੇ ਫੇਰ ਅਟੈਕ ਕੀਤਾ ਸਾਡੇ ਹੀ ਸਿੱਖ ਭਰਾਵਾਂ ਨੇ ਜਿਹੜੇ ਮੌਜੂਦਾ ਇੱਥੇ ਰਹਿੰਦੇ ਸੀ। ਫਿਰ ਬਹੁਤ ਜ਼ਿਆਦਾ ਮਾਰ ਘਾਟ ਹੋਈ। ਫਿਰ ਉੱਥੇ ਪੁਲਿਸ ਆਈ, ਪੁਲਿਸ ਨੇ ਇਹਨਾਂ ਨੂੰ ਅਲੱਗ ਕੀਤਾ ਤੇ ਫਿਰ ਸਾਡਾ ਪਿੰਡ ਆਇਆ ਪਟਿਆਲੇ ਦੇ ਲਾਗੇ ਫੱਗਣ ਮਾਜਰਾ ਪਿੰਡ, ਉੱਥੇ ਸਾਨੂੰ ਜ਼ਮੀਨ ਅਲਾਟ ਹੋਈ। ਨਾ ਕੋਈ ਪੈਸਾ ਰਿਹਾ, ਕਿਉਂਕਿ ਜਿੰਨਾ ਵੀ ਸੋਨਾ ਲੈ ਕੇ ਆਇਆ ਸੀ ਸਾਡੇ ਸਾਡੀਆਂ ਮੇਰੀ ਦਾਦੀ ਹੋਣੀ, ਉਹ ਸਾਰਾ ਸੋਨਾ ਰਸਤੇ 'ਚ ਫੌਜੀਆਂ ਨੇ ਖੋਹ ਲਿਆ ਸੀ। ਤੁਹਾਨੂੰ ਪਤਾ ਸਭ ਤੋਂ ਵੱਧ ਕਤਲੇਆਮ ਫੌਜੀਆਂ ਨੇ ਕੀਤਾ ਸੀ, ਜਿਹੜੇ ਸਾਡੇ ਰਖਵਾਲੇ ਬਣਦੇ ਸੀਗੇ, ਕਿਉਂਕਿ ਹਰ ਫੌਜੀ ਆਪਣੇ ਧਰਮ ਦੇ ਬੰਦਿਆਂ ਦੀ ਉਹ ਸੁਣਦਾ ਸੀ, ਆਪਣੇ ਜਾਤ ਦੀ ਸੁਣਦਾ ਸੀ, ਦੂਸਰੇ ਦੇ ਕੁਛ ਨਹੀਂ ਸੀ ਲੱਗਦੇ। ਸੋ ਜਿਹੜੇ pakistan ਏਰੀਏ ਦੇ ਜਿੰਨੇ ਵੀ ਸੀਗੇ ਆਰਮੀ ਵਾਲੇ ਜਾਂ ਪੁਲਿਸ ਵਾਲੇ, ਉਹਨਾਂ 'ਚੋਂ ਸਾਰੇ ਨਹੀਂ ਸੀ ਮਾੜੇ, ਬਹੁਤੇ ਲਟੇਰੇ ਹੀ ਸੀ। ਇੱਧਰ ਸਾਡੇ ਵਾਲੇ ਪਾਸੇ ਵੀ ਲਟੇਰੇ ਹੀ ਸੀਗੇ। ਲਟੇਰੇ ਬੰਦੇ ਦਾ ਕੋਈ ਧਰਮ ਜਾਤ ਨਹੀਂ ਹੁੰਦਾ। ਤੇ ਉਹਨਾਂ ਨੇ ਰਸਤੇ 'ਚ ਪੈਸੇ ਤੇ ਸਾਰਾ ਕੁਝ ਖੋਹ ਲਿਆ। ਉਦੋਂ ਮੇਰੇ ਦਾਦਾ ਜੀ ਦੇ ਛੋਟਾ ਭਰਾ ਸੀ, ਉਹਨਾਂ ਨੂੰ ਫੌਜੀ ਕਹਿੰਦਾ ਆ ਕੇ ਦੱਸ ਦੇ ਤੇਰੇ ਕੋਲ ਜਿਹੜਾ ਸੋਨਾ ਹੈਗਾ। ਉਹ ਕਹਿੰਦਾ ਮੇਰੇ ਕੋਲ ਤੇ ਕੱਖ ਨਹੀਂ। ਫੌਜੀ ਨੇ ਉਹਨੂੰ ਡਰਾਉਣ ਦੇ ਮਾਰੇ ਇੱਕ ਬੰਦੇ ਹੋਰ ਨੂੰ ਕਿਹਾ ਤੂੰ ਕੱਢ ਸੋਨਾ, ਉਹ ਕਹਿੰਦਾ ਮੇਰੇ ਕੋਲ ਹੈ ਨਹੀਂ। ਉਹ 'ਤੇ ਗੋਲੀ ਮਾਰਤੀ ਫੌਜੀ ਨੇ। ਕੈਂਪ ਦੇ ਵਿੱਚੋਂ ਭਾਜੜ ਛਿੜ ਪਈ ਸੀ ਤੇ ਲੋਕ ਸਾਰੇ ਕਮਾਦ 'ਚ ਵੜ ਗਏ। ਮੇਰੇ ਦਾਦਾ ਜੀ ਦੇ ਛੋਟੇ ਬ੍ਰਦਰ ਸੀ ਬਾਪੂ ਸਾਡਾ ਭਗਤ ਸਿੰਘ, ਉਹਦੀ ਅੱਖ 'ਤੇ ਇੱਕ ਉਹਦਾ ਗੰਨੇ ਦਾ ਛਿਲਕਾ ਪੱਤਾ ਫਿਰ ਗਿਆ, ਅੱਖ ਪਾੜ ਗਈ ਵਿਚਾਰੇ ਦੀ। ਸਾਰੇ ਪਿੰਡ ਨੇ ਸੋਚਿਆ ਵੀ ਇਹਦਾ ਇਲਾਜ ਕਰਾਈਏ। ਸਾਰੇ ਪਿੰਡ 'ਚੋਂ ਪੈਸੇ ਇਕੱਠੇ ਕੀਤੇ, ਸਿਰਫ ਚੌਦਾਂ ਰੁਪਈਏ ਹੋਏ ਸੀ। ਆਪਰੇਸ਼ਨ ਲਈ ਚਾਹੀਦਾ ਸੀ, ਪੱਥਰ ਦੀ ਅੱਖ ਲਈ ਰੁਪਈਆ ਚਾਹੀਦਾ ਸੀ ਸਾਢੇ ਤਿੰਨ ਸੌ। ਸਾਡੇ ਸਾਰੇ ਪਿੰਡ 'ਚੋਂ ਚੌਦਾਂ ਰੁਪਈਏ ਇਕੱਠੇ ਹੋਏ ਤੇ ਉਹ ਬਾਪੂ ਦੀ ਅੱਖ ਸੁੰਗੜ ਗਈ। ਚਲੋ ਆਪਾਂ ਆਈਏ ਦੰਗਿਆਂ 'ਤੇ ਹੀ ਫਿਰ, ਕਿਉਂਕਿ ਥੋੜ੍ਹਾ ਥੋੜ੍ਹਾ ਦੱਸਣਾ ਪੈਂਦਾ ਨਾ ਵਿੱਚ ਵੀ ਕੀ ਹੋਇਆ ਸੀ ਉਦੋਂ।
ਜਦੋਂ ਸਾਡਾ ਪਿੰਡ ਹੁਣ ਮੌਜੂਦਾ ਪਿੰਡ ਖਲੀਫੇ ਵਾਲਾ ਇੱਥੇ ਆਏ ਤਾਂ ਸਾਡੇ ਪਿੱਛੇ ਜ਼ਮੀਨਾਂ ਬਹੁਤ ਸੀ, ਪਰ ਇੱਥੇ ਸਾਨੂੰ ਬਹੁਤ ਘੱਟ ਜ਼ਮੀਨਾਂ ਮਿਲੀਆਂ। ਨਾ ਸਿਰ 'ਤੇ ਰਹਿਣ ਨੂੰ ਛੱਤ ਸੀ, ਨਾ ਖਾਣ ਨੂੰ ਰੋਟੀ ਸੀ। ਆਲੇ ਦੁਆਲੇ ਪਿੰਡਾਂ 'ਚ ਪੁੱਛਿਆ, ਸਾਨੂੰ ਕਿਸੇ ਨੇ ਰੋਟੀ ਨਹੀਂ ਦਿੱਤੀ। ਫਿਰ ਮਜਬੂਰਨ ਸਾਡੇ ਪਿੰਡ ਦੇ ਕੁਝ ਬੰਦਿਆਂ ਨੂੰ, ਹੁਣ ਬੱਚਿਆਂ ਦਾ ਢਿੱਡ ਤਾਂ ਪਾਲਣਾ ਹੀ ਸੀ, ਸਾਡੇ ਮਿਹਨਤੀ ਸੀ, ਲੋਕਾਂ ਦੇ ਘਰ ਦਿਹਾੜੀਆਂ ਕੀਤੀਆਂ, ਮਜ਼ਦੂਰੀਆਂ ਕੀਤੀਆਂ ਅਤੇ ਆਪਣੇ ਘਰ ਬਣਾਏ ਵਿਚਾਰਿਆਂ ਨੇ। ਅਤੇ ਸਭ ਤੋਂ ਵੱਡੀ ਗੱਲ ਸਾਨੂੰ ਕਿਹਾ ਜਾਂਦਾ ਸੀ ਇਹ ਇਹ ਪਿਓਰ ਜੱਟ ਨਹੀਂ ਜੀ, ਇਹ ਰਫਿਊਜੀ ਜੱਟ ਨੇ। ਅਤੇ ਜਿਹੜੇ ਹੁਣ ਦੇ ਪੰਜਾਬ ਦੇ ਉਸ ਵੇਲੇ ਦੇ ਜੱਟ ਸੀ, ਉਹ ਆਪਣੀ ਕੁੜੀ ਦਾ ਰਿਸ਼ਤਾ ਨਹੀਂ ਸੀ ਦਿੰਦੇ ਹੁੰਦੇ। ਫਿਰ ਸਾਡੇ ਰਫਿਊਜੀਆਂ ਦੇ ਆਪਣੇ ਵਿਚਾਰਿਆਂ ਨੇ ਰਿਸ਼ਤੇਦਾਰੀਆਂ 'ਚ ਹੀ ਸਾਕ ਕੀਤੇ, ਕਿਉਂਕਿ ਮੁੰਡੇ ਕੁੜੀਆਂ ਤਾਂ ਵਿਆਹੁਣੇ ਸੀ। ਫਿਰ ਕਿ ਫਿਰ ਇਹਨਾਂ ਦੀ ਬਣ ਗਈ ਜੀ ਇਹ ਤਾਂ ਰਿਸ਼ਤੇਦਾਰੀਆਂ 'ਚ ਵਿਆਹ ਕਰਾ ਲੈਂਦੇ ਆ। ਸੋ ਮੈਂ ਤਾਂ ਦੇਖਿਆ ਸਾਡੇ ਨਾਲ ਹਮੇਸ਼ਾ ਹੀ ਈਰਖਾ ਕੀਤੀ ਆਲੇ ਦੁਆਲੇ ਬਹੁਤ ਪਿੰਡ ਦੇ। ਚਲੋ ਹੁਣ ਤਾਂ ਬਹੁਤ ਪਿਆਰ ਹੈ, ਪਰ ਪਹਿਲਾਂ ਦੇਖਦਾ ਹੁੰਦਾ ਸੀ ਮੈਂ, ਸਾਡੇ ਬਜ਼ੁਰਗ ਵੀ ਦੱਸਦੇ ਆ, ਬਹੁਤ ਈਰਖਾ ਰਹੀ ਹੈ। ਕਹਿਣਾ ਜੀ ਇਹ ਤਾਂ ਰਫਿਊਜੀ ਹੈ ਜੀ, ਇਹ ਤਾਂ ਐਂ ਹੁੰਦੇ ਆ, ਤਾਂ ਉਹ ਹੁੰਦੇ ਆ। ਸਾਨੂੰ ਮਜਬੂਰਨ ਉਸ ਵੇਲੇ ਢਿੱਡ ਭਰਨ ਲਈ ਬਹੁਤ ਕੁਝ ਕਰਨਾ ਪਿਆ ਸੀ ਸਾਡੇ ਬਜ਼ੁਰਗਾਂ ਨੂੰ, ਪੁਰਖਿਆਂ ਨੂੰ। ਇੱਕ ਉਜਾੜ ਸੀਗਾ ਜਿੱਥੇ ਸਾਡਾ ਪਿੰਡ ਵਸਿਆ, ਫਿਰ ਉੱਥੇ ਹੌਲੀ ਹੌਲੀ ਅਸੀਂ ਘਰ ਬਣਾਏ ਆ। ਇਸੇ ਤਰ੍ਹਾਂ ਬਹੁਤ ਸਾਰੀਆਂ ਕਹਾਣੀਆਂ ਨੇ। ਮੇਰੇ ਬਾਪੂ ਜੀ ਉਹਨਾਂ ਦੇ ਜਿਹੜੇ ਦੋਸਤ ਸੀਗੇ ਢਿੱਲਮ ਬਲੱਗਲ ਪਿੰਡ 'ਚ, ਬਾਪੂ ਮੇਰਾ ਤਰਸਦਾ ਹੀ ਰਿਹਾ ਸਾਰੀ ਉਮਰ। ਜਦੋਂ ਮੈਂ ਤਾਂ ਛੋਟਾ ਸੀ, ਮੈਨੂੰ ਬਾਪੂ ਨੇ ਕਹਿਣਾ ਪੁੱਤ ਮੈਨੂੰ ਮਿਲਾ ਕੇ ਲਿਆ pakistan, ਪੁੱਤ ਮੈਨੂੰ ਮਿਲਾ ਕੇ ਲਿਆ। ਉਦੋਂ ਵੀਡੀਓਜ਼ ਆਉਂਦੀਆਂ ਹੁੰਦੀਆਂ ਸੀ, ਵਕਾਰ ਭਿੰਡਰ ਮੁੰਡਾ ਜੈਬ ਹੰਜਰਾ, ਇੱਕ ਨਜ਼ੀਰ ਢਿੱਲੋਂ ਮੁੰਡਾ ਮੁਗਲ। ਮੈਂ ਵਿਖਾਉਣੀਆਂ ਕਰਨੀਆਂ ਬਾਪੂ ਜੀ ਨੂੰ, ਮੈਂ ਬਾਪੂ ਜੀ ਆਹ ਮੁੰਡੇ ਆ ਉੱਥੇ welcome ਕਰਦੇ ਆ, ਆਪਾਂ ਚੱਲਾਂਗੇ। ਮੈਂ ਇੰਗਲੈਂਡ ਆ ਗਿਆ, ਮੈਂ ਬਾਪੂ ਮੈਂ ਇੰਗਲੈਂਡ ਤੋਂ ਆ ਕੇ ਤੈਨੂੰ ਲੈ ਕੇ ਜਾਊਂਗਾ pakistan, ਆਪਾਂ ਚੱਲਾਂਗੇ ਨਨਕਾਣਾ ਸਾਹਿਬ, ਉੱਥੇ ਸਿਆਲਕੋਟ ਆਪਣੇ ਪਿੰਡ ਜਾ ਕੇ ਮਿੱਟੀ ਨੂੰ ਚੁੰਮਾਂਗੇ ਆਪਾਂ ਦਾਦਾ ਪੋਤਾ। ਪਰ ਮੈਨੂੰ ਨਹੀਂ ਪਤਾ ਸੀ ਜਦੋਂ ਮੈਂ ਇੰਗਲੈਂਡ ਆਇਆ, ਪਿੱਛੋਂ ਮੇਰੇ ਦਾਦਾ ਜੀ ਤਰਸਦੇ ਤਰਸਦੇ ਇਸ ਦੁਨੀਆ ਤੋਂ ਚਲ ਗਏ। ਫਿਰ ਮੇਰੇ ਦਾਦੀ ਜੀ ਚਲ ਗਏ। ਪਰ ਉਹਨਾਂ ਨੇ ਮੈਨੂੰ ਬਹੁਤ ਕਹਾਣੀਆਂ ਦੱਸਦੇ ਹੁੰਦੇ ਆ pakistan ਦੀਆਂ। ਉਹਨਾਂ ਦੇ ਯਾਰ ਮਿੱਤਰ ਇੰਨੇ ਸਭ ਉੱਥੇ ਹੀ ਰਹਿ ਗਏ, ਕੁਝ ਰਸਤੇ 'ਚ ਮਾਰੇ ਗਏ, ਬਹੁਤ ਕੁਛ ਦੇਖਿਆ ਹੈ। ਵੀਹ ਲੱਖ ਥੋੜ੍ਹਾ ਨਹੀਂ ਹੁੰਦਾ। ਇਜ਼ਰਾਈਲ ਅਤੇ ਫਲਸਤੀਨ ਦੀ ਜੰਗ ਚੱਲਦੀ ਪਈ ਹੈ, ਉਹਨਾਂ ਦਾ ਚਾਰ ਲੱਖ ਯਹੂਦੀ ਮਾਰਿਆ ਸੀ। ਅੱਜ ਤੱਕ ਉਹਨਾਂ ਦੇ ਦਿਲ 'ਚ ਛੇਕ ਨੇ ਤੇ ਸਾਡਾ ਵੀਹ ਲੱਖ ਮਰਿਆ ਸੰਤਾਲੀ ਦੇ ਵਿੱਚ। ਉਸ ਤੋਂ ਬਾਅਦ ਚੁਰਾਸੀ ਦੇ ਵਿੱਚ ਫੇਰ, ਤੇ ਹਾਲੇ ਵੀ ਕੁਛ ਨਹੀਂ ਪਤਾ ਜਿਵੇਂ ਦੇ ਹਾਲਾਤ ਨੇ। ਸੋ ਬਹੁਤ ਕੁਛ ਹੰਢਾਇਆ ਪੰਜਾਬੀਆਂ ਨੇ ਆਪਣੇ ਸਿਰ 'ਤੇ, ਉਹ ਚਾਹੇ ਕਿਸੇ ਵੀ ਧਰਮ ਦੇ ਹੋਣ। ਕਤਲੇਆਮ ਦੋਵੇਂ ਪਾਸੇ ਹੋਇਆ। ਸਾਨੂੰ ਅਕਸਰ ਕਹਿ ਦਿੱਤਾ ਜਾਂਦਾ ਕੁਝ ਕੁ ਕੱਟੜਪੰਥੀਆਂ ਵੱਲੋਂ, ਹਾਂਜੀ ਹਾਂ pakistan ਮੁਸਲਮਾਨਾਂ ਨੇ ਤੋਂ ਤੁਹਾਨੂੰ ਮਾਰਿਆ ਸੀ ਜੀ ਸੰਤਾਲੀ 'ਚ। ਪਰ ਨਹੀਂ, ਕਤਲੇਆਮ ਦੋਵੇਂ ਪਾਸੇ ਹੋਇਆ, ਇੱਕ ਪਾਸੇ ਨਹੀਂ ਹੋਇਆ, ਦੋਵੇਂ ਪਾਸੇ ਹੋਇਆ ਸੇਮ। ਮੇਰੇ ਦਾਦਾ ਜੀ ਖੁਦ ਦੱਸਦੇ ਆ, ਕਹਿੰਦੇ ਪੁੱਤ ਦੋਵੇਂ ਪਾਸੇ ਹੋਇਆ, ਦੋਵੇਂ ਪਾਸੇ ਭਰਾ ਨੇ ਭਰਾ ਨੂੰ ਵੱਢਿਆ। ਜਿਹੜੇ ਜਿਗਰੀ ਯਾਰ ਸੀ ਪਿੰਡ ਦੇ ਵਿੱਚ ਹੁੰਦੇ, ਉਹਨਾਂ ਨੂੰ ਵੀ ਹਥਿਆਰ ਚੱਕਣੇ ਪੈ ਗਏ।
ਸੋ ਤੁਸੀਂ ਵੇਖ ਸਕਦੇ ਹੋ ਜੀ, ਮੇਰਾ ਪਿੰਡ ਪਟਿਆਲਾ ਤੋਂ ਸਰਹੰਦ ਰੋਡ 'ਤੇ ਹੈ ਜੀ, Khalifewal, ਇਮਾਮਪੁਰਾ ਵੀ ਕਹਿੰਦੇ ਆ ਮੇਰੇ ਪਿੰਡ ਨੂੰ। ਸਾਡਾ ਪਿੰਡ ਜ਼ੀਰੋ ਤੋਂ ਸਟਾਰਟ ਹੋਇਆ, ਜ਼ੀਰੋ ਤੋਂ। ਹੁਣ ਬਹੁਤ ਸੋਹਣੀਆਂ ਮਿਹਨਤ ਨਾਲ ਕੋਠੀਆਂ ਪਾ ਲਈਆਂ। ਜ਼ਿਆਦਾਤਰ ਸਾਡੇ ਪਿੰਡ ਮੱਝਾਂ ਦਾ ਹੀ ਕੰਮ ਹੈ ਅਤੇ ਮਤਲਬ ਸੌ ਸੌ ਡੇਢ ਡੇਢ ਸੌ ਮੱਝ ਵੀ ਹੈਗੀ ਸਾਡੇ ਪਿੰਡ। ਸਾਰੇ ਮਿਹਨਤੀ ਹੈ ਮੁੰਡੇ ਜੀ ਅਤੇ ਬੜਾ ਵਧੀਆ। ਹੁਣ ਤੁਸੀਂ ਕਦੇ ਵੀ ਜਾ ਕੇ ਦੇਖ ਸਕਦੇ ਹੋ Khalifewal ਦੇ। ਬਾਕੀ ਜਿੰਨੇ ਵੀ ਸਿਆਲਕੋਟੀਏ ਨੇ, ਉਹ ਇੱਕ ਰਿਵਾਜ ਲੈ ਕੇ ਆਏ ਸੀ ਇੱਥੇ ਚਾਦਰੇ ਦਾ। ਜਿਹੜੇ ਚਾਦਰਾ ਬੰਨ੍ਹਦੇ ਬੰਨ੍ਹਣ ਦਾ ਰਿਵਾਜ ਹੈ ਨਾ ਹੁਣ, ਇਹ ਸਿਆਲਕੋਟੀਏ ਹੀ ਲੈ ਕੇ ਆਏ ਸੀ ਚਾਦਰਾ ਬੰਨ੍ਹਣ ਦਾ ਰਿਵਾਜ। ਅਤੇ ਇਸ ਤੋਂ ਬਾਅਦ ਉਹ ਸੇਵੀਆਂ ਵੱਟਣ ਦਾ, ਇੱਥੇ ਆਟੇ ਦੀਆਂ ਹੀ ਵੱਟਦੇ ਹੁੰਦੇ ਸੀ, ਬਾਅਦ 'ਚ ਮੈਦੇ ਦੀਆਂ ਮੈਦੇ ਦੀਆਂ ਸੇਵੀਆਂ ਸ਼ੁਰੂ ਹੋਈਆਂ। ਬੜਾ ਕੁਛ ਨਵੇਂ ਨਵੇਂ ਰਿਵਾਜ ਸਭ ਲੈ ਕੇ ਆਏ ਸੀਗੇ, ਪੂਜੀ ਲੈ ਕੇ ਆਏ ਸੀ ਇੱਥੇ। ਸੋ ਮੇਰੀ ਤੁਹਾਨੂੰ ਇਹੀ ਬੇਨਤੀ ਹੈ ਜੀ, ਸਾਰੇ ਆਪਾਂ ਇੱਕੋ ਹੀ ਹਾਂ। ਜਾਤ ਪਾਤ ਦਾ ਵਿਤਕਰਾ ਤਾਂ ਚੱਲਦਾ ਸੀਗਾ, ਜਾਤ ਦੇ ਵਿੱਚ ਵੀ ਕਈ ਬਰਾਂਚਾਂ ਬਣਾਤੀਆਂ ਸੀ ਜਾਤਾਂ ਦੀਆਂ। ਇਹ ਰਫੂਜੀ ਹੈ ਜੀ, ਇਹ ਸਿਆਲਕੋਟੀ ਹੈ ਜੀ, ਇਹ ਲਾਹੌਰੀ ਹੈ ਜੀ, ਇਹ ਲਾਇਲਪੁਰੀ ਹੈ, ਇਹ ਫੈਸਲਾਬਾਦ ਤੋਂ ਹੈ ਜੀ। ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ, ਸਾਰੇ ਆਪਾਂ ਇੱਕ ਭਰਾ ਵਾਂ। ਹੁਣ ਤੁਸੀਂ ਵੇਖਿਆ ਹੋਣਾ pakistan 'ਚ ਬਹੁਤ ਸਾਰੇ ਚੀਮੇ ਨੇ, ਹੰਜਰਾ ਨੇ, ਅਟਵਾਲ ਨੇ, ਗਿੱਲ ਨੇ, ਸੰਧੂ ਨੇ, ਸਾਰੇ ਆਪਾਂ ਇੱਕ ਹਾਂ ਯਾਰ। ਉੱਥੇ ਮਜਬੂਰੀ ਦੇ ਵਿੱਚ ਧਰਮ ਬਦਲਣਾ ਪੈ ਗਿਆ, ਕਿਉਂਕਿ ਸਾਡੇ ਜਿਹੜੇ ਬਜ਼ੁਰਗ ਉੱਥੇ ਰਹਿ ਗਏ ਸੀ pakistan 'ਚ, ਚਲੋ ਉਹ ਤਾਂ ਆਪਣੇ ਧਰਮ 'ਚ ਪੱਕੇ ਰਹੇ, ਨਹੀਂ ਧਰਮ ਬਦਲਿਆ, ਪਰ ਜਿਹੜੇ ਬੱਚੇ ਸੀ ਅੱਗੋਂ, ਉਹ ਜਿੱਦਾਂ ਮਦਰਸਿਆਂ 'ਚ ਜਾਂ ਸਕੂਲਾਂ 'ਚ ਪੜ੍ਹਨ ਜਾਂਦੇ ਸੀ, ਫਿਰ ਉਵੇਂ ਦਾ ਰੰਗ ਚੜ੍ਹ ਗਿਆ ਉੱਥੇ। ਬਹੁਤ ਸਾਰੇ ਹਿੰਦੂਆਂ ਨੇ, ਸਿੱਖਾਂ ਨੇ ਉੱਧਰਲਾ ਧਰਮ ਆਪਣਾ ਅਪਣਾ ਲਿਆ ਸੀ ਅਤੇ ਇੱਦਾਂ ਹੀ ਇੱਧਰ ਇੰਡੀਆ ਪੰਜਾਬ 'ਚ ਵੀ ਹੋਇਆ, ਜਿਹੜੇ ਕਈ ਮੁਸਲਿਮ ਇੱਧਰ ਰਹਿ ਗਏ ਸੀ, ਉਹਨਾਂ ਨੇ ਧਰਮ ਅਪਣਾ ਲਿਆ ਸੀ। ਪਰ ਗੱਲ ਸ਼ਿਕਵਾ ਇਹ ਹੈ ਜੀ, ਬੰਗਲਾਦੇਸ਼ ਕਿੱਥੇ ਹੈ, ਠੀਕ ਹੈ, ਜਿੱਥੇ pakistan ਨੂੰ ਹਿੱਸਾ ਦਿੱਤਾ ਗਿਆ, ਅਤੇ ਆਹ ਪੰਜਾਬ ਕਿੱਥੇ ਹੈ। ਵੰਡਣਾ ਇਹਨਾਂ ਨੂੰ ਇੰਡੀਆ ਨੂੰ ਚਾਹੀਦਾ ਸੀ, ਜਾ ਕੇ ਲਖਨਊ ਸਾਈਡ pakistan ਬਣਾ ਸਕਦੇ ਸੀ। ਇਹ ਸਾਈਡ ਬਹੁਤ ਗਲਤ ਬਣਾਇਆ ਗਿਆ। ਇਹ ਸਾਰੀ ਰਾਜਨੀਤੀ ਸੀ, ਰਾਜਨੀਤਿਕ ਫਾਇਦਾ ਲੈਣ ਦੇ ਮਾਰਿਆਂ ਨੇ ਪੰਜਾਬ ਦਾ ਬਹੁਤ ਜ਼ਿਆਦਾ ਕਤਲੇਆਮ ਕੀਤਾ। ਸੋ ਮੇਰੀ ਤੁਹਾਨੂੰ ਇਹੀ ਬੇਨਤੀ ਹੈ, ਆਪਾਂ ਸਾਰੇ ਭਰਾ ਵਾਂ, ਸੋ ਪਲੀਜ਼ ਸਿਆਲਕੋਟੀਆ, ਲਾਹੌਰੀਆ, ਲਾਇਲਪੁਰੀਆ ਕਹਿ ਕੇ, ਰਿਫਿਊਜੀ ਕਹਿ ਕੇ ਮਿਹਣੇ ਨਾ ਮਾਰਿਆ ਕਰੋ, ਠੀਕ ਹੈ ਨਾ? ਆਪਾਂ ਸਾਰੇ ਇੱਕ ਹਾਂ, ਇਨਸਾਨੀਅਤ ਸਭ ਤੋਂ ਉੱਪਰ ਹੈ। ਬਸ ਮੈਂ ਇੰਨਾ ਹੀ ਕਹਿਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।